Audio Jungle.
ਚਿਹਰਾ ਸਰ ਮੂਵ ਕਰਕੇ।
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਸਾਹਿਬ ਦਿਹਾਤੀ ਜਲੰਧਰ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾੜੇ ਅਨਸਰਾਂ ਦੇ ਵਿਰੁੱਧ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਹਦੀ ਟੀਮ ਵੱਲੋਂ, ਜਿਸ 'ਚ ਪੰਜ ਮੈਂਬਰੀ ਗਰੋਹ ਜਿਹੜਾ ਸੀ ਪੈਟਰੋਲ ਪੰਪ ਤੇ ਹੋਰ ਲੁੱਟਾਂ ਖੋਹਾਂ ਨਾਲ ਦੀ ਯੋਜਨਾ ਬਣਾ ਰਿਹਾ ਸੀ, ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ, ਚਾਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਇਹਨਾਂ ਨੇ ਕੁਝ ਲੇਡੀਜ਼ ਕੋਲੋਂ ਖੋਹੇ ਸੀ ਤੇ ਹਾਈਵੇ ਤੇ ਕੁਝ ਕ੍ਰਾਈਮ ਕਰਦੇ ਸੀ, ਉੱਥੋਂ ਇਹਨਾਂ ਨੇ ਇਹ ਖੋਹ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈਗਾ।
ਜੀ। ਸਰ, ਪਿਛੋਕੜ ਕੀ ਸਰ ਇਹਨਾਂ ਦਾ?
ਵਿੱਚ ਜਿਹੜੇ ਪਿਛੋਕੜ ਇਹਨਾਂ ਦੇ ਕਰੀਬ 7 ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਜੀ।
ਜੀ।
ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ, ਉਹਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁੱਛਗਿੱਛ ਕਰਾਂਗੇ। ਇਹਨਾਂ 'ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੈਗੇ ਨੇ, ਉਹਨਾਂ ਦੇ ਬਾਰੇ ਅਸੀਂ ਜਿਹੜਾ ਸੀ ਉਹ ਟੈਸਟ ਕਰਾ ਰਹੇ ਹਾਂ ਉਹਨਾਂ ਦਾ ਨਾਰਕੋਟਿਕ, ਫਿਰ ਉਸ ਤੋਂ ਬਾਅਦ ਕਲੀਅਰ।
ਪੁਰਾਣੇ ਮੁਕੱਦਮੇ।
ਪੁਰਾਣੇ ਮੁਕੱਦਮੇ ਇਹਨਾਂ ਦੇ 7 ਮੁਕੱਦਮੇ ਜਿਹੜੇ ਪੁਰਾਣੇ ਦਰਜ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਪੰਜਾਂ ਮੈਂਬਰੀ ਗਰੋਹ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ, ਉਹਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਜੀ।
ਇਹ ਸਾਰੇ ਹੀ ਜਿਹੜੇ ਆ ਇਹ ਮਾੜੇ ਜਿਹੜੇ ਸੀ ਲੁੱਟਾਂ ਖੋਹਾਂ ਵਾਲੇ ਨਾਲ ਸੰਬੰਧ ਰੱਖਦੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ ਨੂੰ ਕਾਬੂ ਕਰਨ ਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ ਪੰਜਵਾਂ ਗੈਂਗ ਹੈਗਾ ਜਿਹੜਾ ਫਿਲੌਰ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਆ ਇਹ ਕਾਬੂ ਕੀਤੇ ਨੇ। ਇੱਕ ਲੋਕਲ ਖੋਇਆ ਸੀ ਤੇ ਬਾਕੀਆਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਉਹ ਦੌਰਾਨੇ ਰਿਮਾਂਡ ਇਹਨਾਂ ਤੋਂ ਕੋਸ਼ਿਸ਼ ਕਰਕੇ ਕਲੀਅਰ ਕਰਾਂਗੇ।
ਇਹਨਾਂ ਦੇ ਹੋਰ ਵੀ ਸਾਥੀ ਇਕੱਲੇ?
ਪੰਜ ਸਾਥੀ ਨੇ ਇਹਨਾਂ ਦੇ, ਹੋਰ ਵੀ ਸਾਥੀ ਜਿਹੜੇ ਅੱਜ ਕੋਈ ਚੋਰੀਆਂ ਵਾਲੇ, ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਵੀ ਹੋਰ ਵੀ ਕਿਸੇ ਨਾਲ ਇਹ ਮਿਲ ਕੇ ਕੰਮ ਕਰਦੇ ਸੀ ਕਿ ਨਹੀਂ ਕਰਦੇ। ਅਸਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, 10 ਵਾਰਦਾਤਾਂ ਮੰਨੀਆਂ ਨੇ। ਇਹ ਦਸੇ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਗੁਰਾਇਆ ਤੇ ਲੁਧਿਆਣਾ ਦੇ ਏਰੀਏ ਤੇ ਫਿਲੌਰ ਦੇ ਏਰੀਏ ਦੇ ਵਿੱਚ ਕੀਤੀਆਂ ਨੇ।